ਪਪਰੇ ਲਵਾ ਵਾਏ ਮਾਲਕਾ ਵਾਜਾ ਲਾ ਗਿਆ ਓ ਸਾਬੰਦ ਨੱਟ ਗਿਆ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਸਾਂਦਾ ਚੰਗੀ ਨਹੀਂ ਕੀਤੀ ਵਾਏ ਗੁਰੂ ਸਾਂਦਾ ਚੰਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਤੁਸਾਂ ਨੇ ਚੰਗੀ ਨਹੀਂ ਕੀਤੀ ਹਾਲੀਆ ਬੰਦ ਤੋੜਦਾ ਤੂੰ ਵਾਏ ਗੁਰੂ ਵਾਏ ਗੁਰੂ ਤੋ ਚੰਗੀ ਨਹੀਂ ਕੀਤੀ ਵਾਏ ਗੁਰੂ ਵਾਏ ਗੁਰੂ ਸਾਂਦਾ ਨਾਲ ਵਾਏ ਗੁਰੂ ਸਾਂਦਾ ਚੰਗੀ ਨਹੀਂ ਕੀਤੀ ਵਾਏ ਇਧਰ ਆ ਜਾ ਚੱਲ ਆ ਜੂ ਨਾਲ ਉਹਦੇ ਨਾਲ ਹੀ ਉਹ ਤੇ ਬਾਤ ਕਰਦਾ ਚਾਹੇ ਮੇਰੀ ਗੱਦੀ ਵਾਏ ਗੁਰੂ ਤੂੰ चङी गुरू साहिब चौदा